ਰਾਜਵੀਰ ਜਵੰਦੇ ਨੂੰ ਅੱਜ ਨੌਵਾਂ ਦਿਨ ਹੈ ਵੈਂਟੀਲੇਟਰ ਤੇ ਪਏ ਨੂੰ ਤੇ rajvir jawanda ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਪੰਜਾਬ ਦੇ ਲੱਖਾਂ ਲੋਕ ਜਿਹੜੇ ਅਰਦਾਸਾਂ ਕਰ ਰਹੇ ਨੇ ਵੀ rajvir jawanda ਕਦੋਂ ਠੀਕ ਹੋ ਕੇ ਪਰਿਵਾਰ ਦੇ ਵਿੱਚ ਆਵੇਗਾ, ਤੇ ਦੂਜੇ ਪਾਸੇ ਡਾਕਟਰਾਂ ਨੇ ਕਿਹਾ ਵੀ ਸਾਡੇ ਉੱਪਰ ਤੋਂ ਗੱਲ ਹੋ ਗਈ ਆ ਤੇ ਤੁਸੀਂ ਅਰਦਾਸਾਂ ਕਰੋ ਵੀ ਵੱਧ ਤੋਂ ਵੱਧ ਅਰਦਾਸ ਕਰਕੇ ਪ੍ਰਮਾਤਮਾ ਤੋਂ ਮੰਗੋ ਵੀ rajvir jawanda ਜਿਹੜਾ ਠੀਕ ਹੋ ਜਾਵੇ, ਕਿਉਂਕਿ rajvir jawanda ਦੇ ਜਿਹੜੇ ਹੱਥ ਪੈਰ ਨੇ ਉਹਨਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਤੇ ਲਗਾਤਾਰ ਜਿਹੜੇ ਕਮਜ਼ੋਰ ਪੈ ਰਹੇ ਨੇ। ਰਾਜਵੀਰ ਜਵੰਦੇ ਦੀਆਂ ਬਾਹਾਂ ਦੀ ਗੱਲ ਕਰੀਏ, ਲੱਤਾਂ ਦੀ ਗੱਲ ਕਰੀਏ, ਹੋਰ ਸਰੀਰ ਦੇ ਜੋ ਵੀ ਅੰਗ ਨੇ ਸਾਰੇ ਹੌਲੀ-ਹੌਲੀ ਕਰਕੇ ਸੁੱਕ ਵੀ ਰਹੇ ਨੇ, ਕਿਉਂਕਿ ਬਾਡੀ ਕਿਤੋਂ ਵੀ ਜਿਹੜਾ ਕੋਈ ਵੀ ਸੰਕੇਤ ਨਹੀਂ ਦੇ ਰਹੀ, ਕੋਈ ਵੀ ਅੰਗ ਸਰੀਰ ਦਾ ਜਿਹੜਾ ਕੰਮ ਨਹੀਂ ਕਰ ਰਿਹਾ। ਵੈਂਟੀਲੇਟਰ ਤੇ ਪਏ ਰਾਜਵੀਰ ਜਵੰਦੇ ਦੀ ਇਸ ਵੇਲੇ ਸਿਰਫ ਹਾਰਟ ਬੀਟ ਚੱਲ ਰਹੀ ਆ, ਜਿਹੜਾ ਬ੍ਰੇਨ ਹੈ ਉਹ ਸੌ ਪਰਸੈਂਟ ਜਿਹੜਾ ਡੈਮੇਜ ਹੋ ਗਿਆ। ਬੜੇ ਲੋਕਾਂ ਵੱਲੋਂ ਇਹ ਮੰਗ ਉੱਠ ਰਹੀ ਆ ਵੀ ਰਾਜਵੀਰ ਜਵੰਦੇ ਨੂੰ ਜਿਹੜਾ ਪੀਜੀਆਈ ਦਾਖਲ ਕਰੋ, ਕਿਉਂਕਿ ਪੀਜੀਆਈ ਦੇ ਵਿੱਚ ਜਿਹੜਾ ਇੱਕ ਵਧੀਆ ਇਲਾਜ ਹੁੰਦਾ। ਦੂਜੇ ਪਾਸੇ ਰਾਜਵੀਰ ਦੀ ਮਾਤਾ ਨੇ ਕਿਹਾ ਕਿ ਜੇਕਰ ਉਸ ਦਿਨ ਮੈਨੂੰ ਪਤਾ ਹੁੰਦਾ ਵੀ ਇਹ ਹਾਦਸਾ ਹੋਣਾ ਤਾਂ ਰਾਜਵੀਰ ਜਵੰਦੇ ਨੂੰ ਮੈਂ ਬੋਲ ਮਾਰ ਕੇ ਪਹਿਲਾਂ ਹੀ ਰੋਕ ਲੈਂਦੀ ਜਾਂ ਉਹਦੇ ਮੋਟਰਸਾਈਕਲ ਦੇ ਵਿੱਚੋਂ ਚਾਬੀ ਕੱਢ ਲੈਂਦੀ। ਰਾਜਵੀਰ ਨੇ ਕਦੇ ਵੀ ਮੇਰੀ ਕੋਈ ਵੀ ਗੱਲ ਜਿਹੜੀ ਨਹੀਂ ਟਾਲੀ ਤੇ ਹੁਣ ਜਿਹੜਾ ਸਾਨੂੰ ਇਹ ਖਮਿਆਜਾ ਉਹ ਭੁਗਤਣਾ ਪੈ ਗਿਆ। ਡਾਕਟਰਾਂ ਦੀ ਗੱਲ ਕਰੀਏ, ਹੁਣ ਡਾਕਟਰਾਂ ਨੇ ਜਿਹੜੀ ਆ ਬੁਲੇਟਿਨ ਹੈ ਰਾਜਵੀਰ ਜਵੰਦੇ ਦੀ ਸਿਹਤ ਨੂੰ ਲੈ ਕੇ ਉਹ ਦੇਣੀ ਬੰਦ ਕਰ ਦਿੱਤੀ ਤੇ ਇਹ ਗੱਲ ਡਾਕਟਰਾਂ ਨੇ ਸਪਸ਼ਟ ਕਹਿ ਦਿੱਤੀ ਆ ਵੀ ਰਾਜਵੀਰ ਜਵੰਦੇ ਦੀ ਬਾਡੀ ਦੇ ਵਿੱਚ ਕੋਈ ਹਿਲਜੁਲ ਨਹੀਂ ਹੈਗੀ, ਕੋਈ ਉਸਦਾ ਸਰੀਰ ਦਾ ਅੰਗ ਹੈ ਜਿਹੜਾ ਉਹ ਕੰਮ ਨਹੀਂ ਕਰਦਾ। ਹੁਣ ਉਸ ਨੂੰ ਬਚਾਉਣਾ ਹੀ ਜਿਹੜਾ ਇੱਕ ਚਮਤਕਾਰ ਹੋਵੇਗਾ ਜੇਕਰ ਉਹ ਬਚ ਸਕਦਾ ਤਾਂ। ਰਾਜਵੀਰ ਜਵੰਦੇ ਲਈ ਕੋਈ ਆਪਣੇ ਪਿੰਡ ਤੋਂ ਤੇ ਕੋਈ ਹੋਰ ਗੁਰੂ ਘਰਾਂ ਤੋਂ ਨੰਗੇ ਪੈਰੀ ਫੋਰਟਿਸ ਹਸਪਤਾਲ ਤੱਕ ਜਾ ਰਿਹਾ ਦੇਖ ਕਰਵਾ ਕੇ ਵੀ ਜੇਕਰ rajvir jawanda ਠੀਕ ਹੋ ਜਾਵੇ। ਪਰ ਦੋਸਤੋ ਅਸਲ ਇਹ ਗੱਲ ਆ ਵੀ ਹਾਲੇ ਤੱਕ ਕੋਈ ਬਾਡੀ ਦੇ ਵਿੱਚ ਸੁਧਾਰ ਨਹੀਂ ਆਇਆ। ਡਾਕਟਰਾਂ ਨੇ ਕਿਹਾ ਵੀ ਜਿਸ ਤਰੀਕੇ ਨਾਲ ਅਸੀਂ ਚਾਹੁੰਦੇ ਸੀ ਵੀ ਬਾਡੀ ਹਿਲਜੁਲ ਕਰੇ, ਹੁਣ ਤੱਕ ਕੋਈ ਵੀ ਬਾਡੀ ਦੇ ਵਿੱਚ ਜਿਹੜੀ ਹਿਲਜੁਲ ਨਹੀਂ ਹੋਈ। ਸਤਾਈ ਤਰੀਕ ਨੂੰ ਰਾਜਵੀਰ ਜਵੰਦੇ ਦਾ ਉਸ ਵੇਲੇ ਐਕਸੀਡੈਂਟ ਹੋਇਆ ਜਦੋਂ ਉਹ ਸ਼ਿਮਲੇ ਨੂੰ ਜਾ ਰਿਹਾ ਸੀ। ਕਈਆਂ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਜਿਹੜਾ ਰੋਡ ਸੀ ਉਹ ਖਰਾਬ ਸੀਗਾ ਤੇ ਰਾਜਵੀਰ ਜਵੰਦੇ ਦਾ ਜੋ ਮੋਟਰਸਾਈਕਲ ਹੈ ਉਸ ਜਗ੍ਹਾ ਤੇ ਚੱਲਣ ਯੋਗ ਨਹੀਂ ਹੈਗਾ ਸੀਗਾ। ਤੇ ਕਈ ਲੋਕ ਇਦਾਂ ਵੀ ਕਹਿ ਰਹੇ ਆ ਵੀ ਰਾਜਵੀਰ ਜਵੰਦੇ ਦੀ ਜਿਹੜੀ ਮੋਟਰਸਾਈਕਲ ਦੀ ਸਪੀਡ ਸੀ ਉਹ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਰਾਜਵੀਰ ਜਵੰਦੇ ਤੋਂ ਮੋਟਰਸਾਈਕਲ ਕੰਟਰੋਲ ਨਹੀਂ ਹੋਇਆ ਤੇ ਇਹਦੇ ਕਰਕੇ ਰਾਜਵੀਰ ਜਵੰਦੇ ਦਾ ਜਿਹੜੀ ਇਹ ਹਾਲਤ ਹੋ ਗਈ, ਐਕਸੀਡੈਂਟ ਹੋ ਗਿਆ। ਜਿੰਨੇ ਵੀ ਲੋਕ ਨੇ, ਬੜੇ ਲੋਕਾਂ ਦੀਆਂ ਅਲੱਗ-ਅਲੱਗ ਧਾਰਨਾਵਾਂ ਨੇ, ਕੋਈ ਕੁਛ ਕਹਿ ਰਿਹਾ ਤੇ ਕੋਈ ਕੁਛ ਕਹਿ ਰਿਹਾ, ਪਰ ਆਪਾਂ ਗੱਲ ਕਰਦੇ ਹਾਂ ਵੀ rajvir jawanda ਇਸ ਵੇਲੇ ਵੈਂਟੀਲੇਟਰ ਤੇ ਪਿਆ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਜਿੰਨਾ ਦੁੱਖ ਉਹਨਾਂ ਦੇ ਫੈਨਾਂ ਨੂੰ, ਉਹਨਾਂ ਦੇ ਘਰ ਵਾਲਿਆਂ ਨੂੰ ਤੇ ਸਾਥੀ ਕਲਾਕਾਰਾਂ ਨੂੰ ਹੈ, ਸ਼ਾਇਦ ਉਹੀ ਸਮਝ ਸਕਦੇ ਨੇ ਵੀ ਰਾਜਵੀਰ ਜਵੰਦੇ ਦੀ ਜ਼ਿੰਦਗੀ ਉਹਨਾਂ ਲਈ ਕਿੰਨੀ ਜ਼ਰੂਰੀ ਹੈਗੀ। ਕਿਉਂਕਿ ਦੋਸਤੋ ਬਹੁਤ ਜ਼ਿਆਦਾ ਫੈਨ ਤਾਂ ਰਾਜਵੀਰ ਜਵੰਦੇ ਦੇ ਇਹੋ ਜਿਹੇ ਨੇ ਜਿਹੜੇ ਫੋਰਟਿਸ ਹਸਪਤਾਲ ਤੋਂ ਹਾਲੇ ਤੱਕ ਹਿੱਲੇ ਵੀ ਨਹੀਂ, ਬਾਹਰ ਹੀ ਬੈਠੇ ਨੇ ਵੀ ਕਦੋਂ ਕੋਈ ਸੁੱਖ ਦੀ ਖਬਰ ਆਊਗੀ, ਕਦੋਂ ਰਾਜਵੀਰ ਜਵੰਦਾ ਉੱਠ ਕੇ ਬਾਹਰ ਆਊਗਾ। ਹੁਣ ਗੱਲ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ rajvir jawanda ਡੈੱਡ ਹੋ ਗਿਆ ਜਾਂ ਫਿਰ rajvir jawanda ਬਿਲਕੁਲ ਠੀਕ ਠਾਕ ਆ, ਕਿਉਂਕਿ ਇਸ ਵੇਲੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ rajvir jawanda, ਉਸ ਦੀ ਹਾਲਤ ਹੈ ਜਿਹੜੀ ਬਹੁਤ ਜ਼ਿਆਦਾ ਮਾੜੀ ਆ। ਜਿਹੜੇ ਸਕੂਲਾਂ ਕਾਲਜਾਂ ਦੇ ਵਿੱਚ rajvir jawanda ਪੜ੍ਹਿਆ, ਉੱਥੇ ਅਧਿਆਪਕਾਂ ਵੱਲੋਂ ਬੱਚਿਆਂ ਵੱਲੋਂ ਜਿਹੜੇ ਅਖੰਡ ਪਾਠ ਕਰਾਏ ਜਾ ਰਹੇ ਨੇ, ਕਿਉਂਕਿ rajvir jawanda ਇੱਕ ਅਜਿਹਾ ਕਲਾਕਾਰ ਆ ਜਿਹਦੀ ਕਦੇ ਕਿਸੇ ਨਾਲ ਕੋਈ ਲਾਗ ਡਾਟ ਨਹੀਂ ਰਹੀ, ਕਿਸੇ ਕਲਾਕਾਰ ਨਾਲ ਕੰਟਰੋਵਰਸੀ ਨਹੀਂ ਰਹੀ ਤੇ ਨਾ ਹੀ ਉਹਨੇ ਆਪਣੇ ਕਦੇ ਗੀਤਾਂ ਦੇ ਵਿੱਚ ਕੋਈ ਅਸ਼ਲੀਲਤਾ ਵਿਖਾਈ ਆ। ਸ਼ਾਇਦ ਇਸੇ ਕਰਕੇ ਰਾਜਵੀਰ ਜਵੰਦੇ ਨੂੰ ਬਹੁਤ ਸਾਰੇ ਲੋਕ ਪਿਆਰ ਕਰਦੇ ਹੈਗੇ।